ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਤੇ ਜੰਜੂ ਦੇ ਰਾਖੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਗਰੀਬ ਨਵਾਜ ਪਾਤਸ਼ਾਹ ਜੀ ਮਹਾਰਾਜ ਜੀ ਦੇ ਮਹਾਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸਜ ਬੈਠੀ ਜੁੜ ਬੈਠੀ ਗੁਰੂ ਕੀ ਸਾਜੀ ਔਰ ਨਿਵਾਜੀ ਹੋਈ ਗੁਰੂ ਸਵਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਸ਼ਤਾਬਦੀ ਦਾ ਦਿਹਾੜਾ ਮਨਾ ਰਹੇ ਹਾਂ। ਕਥਾ ਦੀ ਆਰੰਭਤਾ ਤੋਂ ਪਹਿਲਾਂ ਸੱਜੇ ਖੱਬੇ ਪਿੱਛੇ ਜਿੱਥੇ ਵੀ ਆਵਾਜ਼ਾਂ ਆ ਰਹੀਆਂ ਨੇ, ਸਭ ਨੂੰ ਬੇਨਤੀ ਹੈ ਕਿ ਮੇਰੇ ਤੋਂ ਬਾਅਦ ਜੇ ਢੋਟੀਆਂ ਸਾਹਿਬ ਕੋਲ ਸਮਾਂ ਲੈ ਲਓ, ਜੇ ਬੋਲਣਾ ਤੇ ਸਕੱਤਰ ਸਾਹਿਬ ਕੋਲੋਂ ਸਮਾਂ ਲੈ ਕੇ ਬੋਲ ਸਕਦੇ ਆ, ਕਥਾ ਦੇ ਵਿੱਚ ਗੁਪਤ ਰਹਿਣ। ਜਿਹੜੀਆਂ ਆਵਾਜ਼ਾਂ ਆਉਂਦੀਆਂ ਉਹਨਾਂ ਨੂੰ ਬੇਨਤੀਆਂ, ਪਿੱਛੇ ਜਿਹੜੇ ਸੰਗਤ ਅੱਗੇ ਬੜੀ ਸ਼ਾਂਤ ਬੈਠੀ ਹੈ ਤੇ ਜਿਹੜੇ ਸਟੇਜ ਤੇ ਬੈਠੇ ਦਰਸ਼ਨ ਦੇ ਰਹੇ ਹੈ, ਉਹ ਬੜਾ ਵਧੀਆ ਮੈਸੇਜ ਦੇ ਰਿਹਾ ਦੂਰ ਤਾਈਂ ਸੰਗਤ ਨੂੰ। ਜਿਸ ਪਵਿੱਤਰ ਸਥਾਨ ਤੇ ਆਪਾਂ ਸਾਰੇ ਜੁੜ ਬੈਠੇ ਹਾਂ, ਇਸ ਅਸਥਾਨ ਦੇ ਮਹਾਨ ਚਮਤਕਾਰ ਦੀ ਕਥਾ ਉਹ ਕਹਿ ਕੇ ਫਿਰ ਨੌਵੇਂ ਪਾਤਸ਼ਾਹ ਜੀ ਦੇ ਜੀਵਨ ਦੀ ਕਥਾ ਆਰੰਭ ਕਰਾਂਗੇ।
ਇੱਥੇ ਉਹ ਮਹਾਨ ਪਵਿੱਤਰ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ। ਜਿੰਨੇ ਵੀ ਹੁਣ ਤੱਕ ਦੇ ਆਪਾਂ ਇਤਿਹਾਸਕ ਸਥਾਨਾਂ ਦੀਆਂ ਬਹੁਤ ਪੁਰਾਤਨ ਚੀਜ਼ਾਂ ਜਿਹੜੀਆਂ ਨੇ, ਉਹ ਕਾਰ ਸੇਵਾ ਦੇ ਨਾਂ ਤੇ ਸਮਾਪਤ ਕਰ ਦਿੱਤੀਆਂ। ਤਕਰੀਬਨ ਜੇ ਸਭ ਤੋਂ ਕੋਈ ਪੁਰਾਤਨ ਨਿਸ਼ਾਨ ਸਾਹਿਬ ਹੁਣ ਤਾਈਂ ਸਿੱਖ ਪੰਥ ਦੇ ਅਸਥਾਨਾਂ ਤੇ ਹੈ, ਤਾਂ ਉਹ ਇਸ ਪਵਿੱਤਰ ਸਥਾਨ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਸੁਸ਼ੋਭਿਤ ਹੈ। ਇਸ ਨਿਸ਼ਾਨ ਸਾਹਿਬ ਦੀ ਕਥਾ ਗੁਰੂ ਖਾਲਸੇ ਪੰਥ ਦੇ ਇੱਕ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਜੀ ਨੇ ਤਵਾਰੀਖ ਗੁਰੂ ਖਾਲਸਾ 'ਚ ਲਿਖੀ। ਗਿਆਨੀ ਗਿਆਨ ਸਿੰਘ ਜੀ ਲਿਖਦੇ ਆ ਕਿ ਮੈਂ ਇੱਕ ਦਿਨ ਪਟਿਆਲੇ ਆਇਆ ਹੋਇਆ ਸਾਂ। ਪਟਿਆਲੇ ਦਾ ਰਾਜਾ ਉਹਨਾਂ ਦਿਨਾਂ 'ਚ ਉਹਦਾ ਨਾਂ ਸੀ ਰਾਜਾ ਕਰਮ ਸਿੰਘ। ਉਹ ਆਪਣੀ ਫੌਜ ਨੂੰ ਜੰਗੀ ਕਵਾਇਦ ਕਰਾ ਰਿਹਾ ਸੀ, ਨਿਸ਼ਾਨੇ ਲਵਾ ਰਿਹਾ ਸੀ ਬੰਦੂਕਾਂ ਦੇ, ਤੇ ਨਿਸ਼ਾਨਾ ਲਾਉਣ ਵਾਸਤੇ ਉਹਦੇ ਸਾਹਮਣੇ ਇੱਕ ਨਿਸ਼ਾਨਾ ਗੱਡਿਆ ਹੋਇਆ, ਬੜੇ ਬੜੇ ਨਿਸ਼ਾਨਚੀ ਰਾਜੇ ਦੀ ਫੌਜ ਦੇ ਜਰਨੈਲ ਸੀ, ਕੋਈ ਨਿਸ਼ਾਨਾ ਉਹਨਾਂ ਦਾ ਘੱਟ ਨਹੀਂ ਸੀ। ਉਹ ਨਿਸ਼ਾਨਾ ਲਾ ਕੇ ਤੇ ਨਿਸ਼ਾਨੇ ਤੇ ਗੋਲੀਆਂ ਮਾਰ ਰਹੇ, ਪਰ ਹੈਰਾਨੀ ਵਾਲੀ ਇਹ ਗੱਲ ਸੀ ਕਿ ਉਹ ਗੋਲੀਆਂ ਜਾਂ ਤਾਂ ਥੱਲੇ ਜ਼ਮੀਨ 'ਚ ਵੱਜਦੀਆਂ ਜਾਂ ਉੱਤੇ ਹਵਾ ਵਿੱਚ ਉੱਡ ਜਾਂਦੀਆਂ। ਜਿਹੜੀ ਜਗ੍ਹਾ ਤੇ ਨਿਸ਼ਾਨਾ ਰੱਖਿਆ ਹੋਇਆ ਉੱਥੇ ਕਿਸੇ ਵੀ ਨਿਸ਼ਾਨਚੀ ਦੀ ਗੋਲੀ ਨਹੀਂ ਲੱਗੀ। ਉਹ ਬੜੇ ਹੈਰਾਨ ਹੋ ਗਏ, ਬੜੀਆਂ ਗੋਲੀਆਂ ਤੇ ਸਮਾਂ ਵੀ ਖਰਾਬ ਹੋ ਗਿਆ। ਕਹਿੰਦੇ ਗੱਲ ਕੀ ਹੈ ਵੀ ਉਹ ਨਿਸ਼ਾਨੇ ਤੇ ਗੋਲੀ ਲੱਗਦੀ ਕਿਉਂ ਨਹੀਂ? ਕਹਿੰਦੇ ਚਲੋ ਉੱਥੋਂ ਨਿਸ਼ਾਨਾ ਚੁੱਕ ਕੇ ਕਿਤੇ ਪਾਸੇ ਰੱਖੀਏ। ਉਹ ਨਿਸ਼ਾਨਾ ਚੁੱਕ ਕੇ ਪਾਸੇ ਰੱਖਿਆ ਤੇ ਉੱਥੇ ਜਦੋਂ ਗੋਲੀਆਂ ਚਲਾਈਆਂ ਤੇ ਉਹ ਸਾਰੀਆਂ ਨਿਸ਼ਾਨੇ 'ਚ ਆ ਵੱਜੀਆਂ। ਕਹਿੰਦੇ ਦੁਬਾਰਾ ਫੇਰ ਇਸ ਜਗ੍ਹਾ ਤੇ ਰੱਖੋ ਜਿੱਥੇ ਨਿਸ਼ਾਨ ਸਾਹਿਬ ਤੁਸੀਂ ਦਰਸ਼ਨ ਕਰੋਗੇ। ਦੁਬਾਰਾ ਕਹਿੰਦੇ ਉੱਥੇ ਲਿਆ ਕੇ ਨਿਸ਼ਾਨਾ ਰੱਖਿਆ, ਫਿਰ ਜਦੋਂ ਗੋਲੀਆਂ ਦਾਗੀਆਂ ਤੇ ਫਿਰ ਨਾ ਨਿਸ਼ਾਨੇ ਨੂੰ ਗੋਲੀਆਂ ਵੱਜਣ। ਗਿਆਨ ਸਿੰਘ ਜੀ ਲਿਖਦੇ, ਕਹਿੰਦੇ ਉਸ ਵੇਲੇ ਫਿਰ ਪਤਾ ਕੀਤਾ ਵੀ ਇਹ ਜਗ੍ਹਾ ਦਾ ਮਹੱਤਵ ਕੀ ਹੈ। ਕਹਿੰਦੇ ਖੋਜ ਕਰਨ ਤੋਂ ਪਤਾ ਲੱਗਾ ਕਿ ਨੌਵੇਂ ਪਾਤਸ਼ਾਹ ਜੀ ਜਿਸ ਵੇਲੇ ਸ਼ਹੀਦੀ ਦੇਣ ਵਾਸਤੇ ਦਿੱਲੀ ਨੂੰ ਗਏ ਨੇ, ਉਸ ਵੇਲੇ ਇਸ ਸਥਾਨ ਤੇ ਜਿੱਥੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ, ਇਸ ਜਗ੍ਹਾ ਤੇ ਆ ਕੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਦੁਪਹਿਰਾ ਕੱਟਿਆ ਸੀ। ਫਿਰ ਰਾਜੇ ਕਰਮ ਸਿੰਘ ਨੇ ਬੜੀ ਭਾਵਨਾ ਨਾਲ ਉਸ ਸਥਾਨ ਤੇ ਮੱਥਾ ਟੇਕਿਆ ਤੇ ਪੁਰਾਤਨ ਨਿਸ਼ਾਨ ਸਾਹਿਬ, ਕਿਉਂਕਿ ਬਹੁਤ ਸਾਰੇ ਪਿੰਡਾਂ ਨਗਰਾਂ ਤੋਂ ਸੰਗਤ ਆਈ ਹੈ, ਉਹਨਾਂ ਨੂੰ ਬੇਨਤੀ ਕਿ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਇਸ ਪਵਿੱਤਰ ਇਤਿਹਾਸਕ ਸਥਾਨ ਤੇ ਆਪਾਂ ਜੁੜ ਕੇ ਸ਼ਤਾਬਦੀ ਦਾ ਸਮਾਗਮ ਮਨਾ ਰਹੇ ਹਾਂ।
ਤਿਲਕ ਜੰਜੂ ਦੇ ਰਾਖੇ ਗੁਰਦੇਵ ਦੀ ਵਡਿਆਈ ਕਰਦਿਆਂ ਗੁਰੂ ਖਾਲਸੇ ਪੰਥ ਦੇ ਮਹਾਨ ਵਿਦਵਾਨ ਮਹਾਕਵੀ ਚੂੜਾਮਣੀ ਜੀ ਮਹਾਂਪੁਰਖ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਦੇ ਨੇ, ਤੇਗ ਬਹਾਦਰ ਧਰਮ ਧੁਜ ਹਰਤਾ ਤੁਰਕਨ ਮੂਲ। ਕਹਿੰਦੇ ਦੁਨੀਆ ਵਿੱਚ ਬੜੇ ਬੜੇ ਧਰਮੀ ਲੋਕ ਨੇ, ਤਾਂ ਹੀ ਇਹ ਧਰਤੀ ਟਿਕੀ ਹੈ, ਪਰ ਕਹਿੰਦੇ ਪੂਰੇ ਸੰਸਾਰ ਭਰ ਦਾ ਧਰਮ ਤੇ ਉਸ ਧਰਮ ਦੇ ਵਿੱਚ ਜੇ ਨਿਸ਼ਾਨ ਰੂਪ ਦੇ ਵਿੱਚ ਕਿ ਧਰਮ ਦਾ ਨਿਸ਼ਾਨ ਬਣ ਕੇ ਜੋ ਪੂਰੇ ਸੰਸਾਰ ਦੇ ਵਿੱਚ ਪ੍ਰਗਟ ਨੇ, ਕਿਸੇ ਦੇ ਦਰਸ਼ਨ ਕਰਨੇ ਹਨ ਤਾਂ ਉਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਧਰਮ ਦੀ ਧੁਜਾ ਹਨ, ਧਰਮ ਦਾ ਨਿਸ਼ਾਨ ਹਨ। ਹਰਤਾ ਤੁਰਕਨ ਮੂਲ, ਜਿਨ੍ਹਾਂ ਨੇ ਸ਼ਹਾਦਤ ਦੇ ਕਰਕੇ ਮਲੇਛਾਂ ਦੇ ਰਾਜ ਭਾਗ ਦੀਆਂ ਜੜ੍ਹਾਂ ਪੁੱਟ ਕੇ ਰੱਖ ਕੇ ਖਾਰੇ ਸਮੁੰਦਰ 'ਚ ਸੁੱਟੀਆਂ। ਗਰੀਬ ਨਵਾਜ ਪਾਤਸ਼ਾਹ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਬਾਅਦ ਸਭ ਤੋਂ ਵੱਧ ਯਾਤਰਾ ਮੇਰੇ ਗੁਰਦੇਵ ਜਗਤ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਹੈ। ਜਦੋਂ ਸਤਿਗੁਰੂ ਜੀ ਦੀ ਯਾਤਰਾ ਦਾ ਰੂਟ ਵੇਖੀਏ, ਪਾਤਸ਼ਾਹ ਜੀ ਜਦੋਂ ਪੂਰਬ ਦਿਸ਼ਾ ਨੂੰ ਗਏ ਹਨ ਤੇ ਇਲਾਹਾਬਾਦ, ਬਨਾਰਸ, ਲਖਨਊ ਆਦਿਕ ਨਗਰਾਂ ਚੋਂ ਹੁੰਦਿਆਂ ਸਸਾਰਾਮ ਪਟਨਾ ਸਾਹਿਬ ਪੁੱਜਦੇ ਐ ਤੇ ਪਟਨਾ ਸਾਹਿਬ ਤੋਂ ਪਾਤਸ਼ਾਹ ਜੀ ਅਸਾਮ ਨੂੰ ਜਾਂਦੇ ਹਨ। ਅਸਾਮ ਤੋਂ ਫਿਰ ਅੱਗੇ ਢਾਕੇ, ਬੰਗਾਲ, ਮਾਲਦਾ, ਕਲਕੱਤੇ, ਜਗਨਨਾਥਪੁਰੀ ਤਾਈਂ ਜਿਹੜਾ ਸਤਿਗੁਰੂ ਜੀ ਦੀ ਯਾਤਰਾ ਦਾ ਰੂਟ ਹੈ, ਇਹ ਉਹੀ ਰੂਟ ਹੈ ਜਿਸ ਰੂਟ ਤੇ ਕਿਸੇ ਸਮੇਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਚਰਨ ਪਾਏ। ਇੱਕ ਵਿਦਵਾਨ ਦਾ ਬੜਾ ਪਿਆਰਾ ਕਥਨ ਹੈ, ਉਹ ਕਹਿੰਦੇ ਜਦੋਂ ਸਤਿਗੁਰੂ ਨੌਵੇਂ ਪਾਤਸ਼ਾਹ ਉਹਨਾਂ ਨਗਰਾਂ 'ਚ ਗਏ ਨਾ, ਜਿੱਥੇ ਤਕਰੀਬਨ 2 ਸਦੀਆਂ ਪਹਿਲਾਂ, 200 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ, 200 ਸਾਲ ਤੋਂ ਬਾਅਦ ਕਦੇ ਕਿਸੇ ਗੁਰਦੇਵ ਦੇ ਕਈ ਨਗਰ ਤਾਂ ਐਸੇ ਸੀ ਵੀ ਉਹਨਾਂ ਨੂੰ ਦਰਸ਼ਨ ਵੀ ਨਹੀਂ ਹੋਏ। ਨੌਵੇਂ ਪਾਤਸ਼ਾਹ ਤੱਕ ਜੋਤ ਆ ਚੁੱਕੀ ਹੈ। ਜਦੋਂ ਨੌਵੇਂ ਪਾਤਸ਼ਾਹ ਉਹਨਾਂ ਨਗਰਾਂ ਵਿੱਚ ਗਏ ਤਾਂ ਉਹਨਾਂ ਨਗਰਾਂ ਦੇ ਸਿੱਖਾਂ ਨੇ ਮਹਾਰਾਜ ਨੌਵੇਂ ਪਾਤਸ਼ਾਹ ਦੇ ਚਰਨ ਆਪਣੇ ਨੇਤਰਾਂ ਦੇ ਜਲ ਨਾਲ ਧੋ ਕੇ ਆਖਿਆ, ਸਾਹਿਬ ਦੁਬਾਰਾ ਦਰਸ਼ਨ ਦੇਣ ਵਾਸਤੇ ਪੂਰੇ 200 ਸਾਲ ਲਾ ਦਿੱਤੇ ਹੈ। ਉਹ ਗੁਰਸਿੱਖ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ, ਉਹ ਸਰੀਰ ਕਰਕੇ ਨਹੀਂ ਹੋਣਗੇ, ਉਹਨਾਂ ਦੀ ਤੀਜੀ ਚੌਥੀ ਪੀੜ੍ਹੀ ਹੋਵੇਗੀ। ਪਰ ਨੌਵੇਂ ਪਾਤਸ਼ਾਹ ਨੂੰ ਆ ਕੇ ਕਹਿ ਰਹੇ ਨੇ, ਪਾਤਸ਼ਾਹ ਦੁਬਾਰਾ ਦਰਸ਼ਨ ਦੇਣ ਲਈ ਪੂਰੇ 200 ਸਾਲ, 2 ਸਦੀਆਂ ਲਾ ਦਿੱਤੀਆਂ ਹਨ। ਫਿਰ ਵੀ ਸਾਹਿਬ ਜੀ ਧੰਨਵਾਦ ਹੈ, ਆਪ ਜੀ ਨੇ ਆਪਣਿਆਂ ਦੀ ਸਾਰ ਲਈ ਹੈ।
ਕਦੇ ਇਸ ਗੱਲ ਦੀ ਵਿਚਾਰ ਕਰਕੇ ਵੇਖੋ ਕਿ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਕਈ ਸਿੱਖ ਐਸੇ ਜਿਨ੍ਹਾਂ ਨੇ ਸਿੱਧੇ ਹੁਣ ਨੌਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ, ਦੂਸਰੇ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਗੁਰਦੇਵ ਦੇ ਦਰਸ਼ਨ ਨਹੀਂ ਕੀਤੇ। ਉਹਨਾਂ ਸਿੱਖਾਂ ਦੇ ਕੋਲ ਐਸਾ ਕੀ ਸੀ ਕਿ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਉਹਨਾਂ ਦੀਆਂ ਬੀਤ ਗਈਆਂ ਹਨ, ਹਾਲੇ ਵੀ ਗੁਰਸਿੱਖੀ ਨਾਲ ਜੁੜੇ ਬੈਠੇ ਨੇ ਤੇ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਆ ਕੇ ਨਤਮਸਤਕ ਹੋ ਰਹੇ ਨੇ। ਗੁਰੂ ਨਾਨਕ ਸਾਹਿਬ ਉਹਨਾਂ ਸਿੱਖਾਂ ਨੂੰ ਐਸਾ ਕੀ ਦੇ ਗਏ ਸਨ ਕਿ ਉਹਨਾਂ ਦੀਆਂ ਪੀੜ੍ਹੀਆਂ ਤੱਕ ਵੀ ਗੁਰੂ ਘਰ ਨਾਲ ਜੁੜੀਆਂ ਰਹੀਆਂ? ਤਾਂ ਉਹ ਵਿਦਵਾਨ ਕਹਿੰਦਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਗੁਰਸਿੱਖਾਂ ਨੂੰ ਆਪਣੀ ਬਾਣੀ ਦੇ ਗਏ ਸਨ। ਉਹ ਬਾਣੀ ਜੋ ਉਹਨਾਂ ਦੇ ਪੁੱਤ ਪੜ੍ਹਦੇ ਰਹੇ, ਪੋਤਰੇ ਪੜ੍ਹਦੇ ਰਹੇ, ਪੜਪੋਤਰੇ ਪੜ੍ਹਦੇ ਰਹੇ, ਉਸ ਗੁਰਬਾਣੀ ਦੇ ਆਸਰੇ ਨਾਲ ਉਹਨਾਂ ਦੀਆਂ ਪੀੜ੍ਹੀਆਂ ਤਾਈਂ ਗੁਰੂ ਕੀ ਸਿੱਖੀ ਚੱਲਦੀ ਰਹੀ। ਅੱਜ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਪੂਰਨ ਰੂਪ 'ਚ ਸਿੱਖ ਬਣ ਕੇ ਦਰਸ਼ਨ ਕਰ ਰਹੇ। ਇੱਕ ਗੱਲ ਯਾਦ ਰੱਖਿਓ ਗੁਰੂ ਖਾਲਸਾ ਜੀ, ਅੱਜ ਸਾਡੇ ਕੋਲੋਂ ਗੁਰਬਾਣੀ ਵਾਲਾ ਪੱਖ ਕਮਜ਼ੋਰ ਹੁੰਦਾ ਚਲਾ ਜਾ ਰਿਹਾ ਹੈ। ਅਸੀਂ ਗੁਰਬਾਣੀ ਨਾ ਆਪ ਪੜ੍ਹ ਕੇ ਰਾਜੀ ਹਾਂ, ਨਾ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਰਾਜੀ ਹਾਂ। ਜਿਹੜੇ ਕੋਈ ਗੁਰਮੁਖ ਪਿਆਰੇ ਗੁਰਬਾਣੀ ਪੜ੍ਹਾ ਰਹੇ ਹਨ, ਦਾਸ ਦੇ ਵਿੱਦਿਆ ਦਾਤੇ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਨੇ ਅਨੇਕਾਂ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਵਿੱਦਿਆ ਪੜ੍ਹਾਈ। ਵੱਡੀਆਂ ਸੰਪਰਦਾਵਾਂ ਨੂੰ, ਮਹਾਂਪੁਰਖਾਂ ਨੂੰ ਯਤਨ ਕਰਨਾ ਚਾਹੀਦਾ ਹੈ। ਏਡੇ ਏਡੇ ਵੱਡੇ ਪੜਾਅ ਹਨ ਸਾਰੇ ਮਹਾਂਪੁਰਖਾਂ ਦੇ, ਉਹਨਾਂ ਸਥਾਨਾਂ ਤੇ ਕੀ ਅਸੀਂ ਗੁਰਮਤਿ ਦੇ ਵਿਦਿਆਲੇ ਚਲਾ ਕੇ ਗੁਰਬਾਣੀ ਪੜ੍ਹਾਉਣ ਦੀ ਸੰਥਿਆ ਦੀ ਮਰਿਆਦਾ ਨਹੀਂ ਸ਼ੁਰੂ ਕਰ ਸਕਦੇ? ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨਾਲ ਜੇ ਜੁੜੇ ਰਹਾਂਗੇ ਤਾਂ ਸਤਿਗੁਰੂ ਜੀ ਦੀ ਸਿੱਖੀ ਨਾਲ ਜੁੜੇ ਰਹਾਂਗੇ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਨ੍ਹਾਂ ਦੇ ਸਰੀਰਾਂ ਚੋਂ ਗੁਰੂ ਕੀ ਬਾਣੀ ਵਿਸਰ ਜਾਂਦੀ ਹੈ, ਪੱਕਾ ਰੋਗੀ ਕਹਿੰਦੇ ਨੇ ਕੋਹੜੀ ਨੂੰ। ਜਿਵੇਂ ਕੋਈ ਕੋਹੜੀ ਰੋਗ ਦੇ ਨਾਲ ਵਿਰਲਾਪ ਕਰਦਾ, ਏਦਾਂ ਉਹ ਵਿਰਲਾਪ ਕਰਦੇ ਆ, ਆਪਣੀਆਂ ਜਿੰਦਾਂ ਬਤੀਤ ਕਰਦੇ ਆ ਤੇ ਹੋ ਰਹੀਆਂ ਹਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਅਨੇਕਾਂ ਥਾਵਾਂ ਤੋਂ ਜਗਨਨਾਥਪੁਰੀ ਤਾਈਂ ਜੀਵਾਂ ਦਾ ਭਲਾ ਕਰਕੇ ਵਾਪਸ ਪੰਜਾਬ ਆਏ। ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਜਿਸ ਵੇਲੇ ਸ਼ਹੀਦੀ ਦਾ ਜਾਮ ਪ੍ਰਾਪਤ ਕਰਨ ਲਈ ਬੇਗਾਨੇ ਘਰ ਜਾਂਦੀ ਬਲਾ ਨੂੰ ਆਪਣੇ ਘਰ ਠਹਿਰਾਉਣਾ, ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਬਾਬਾ ਤਾਰਾ ਸਿੰਘ ਵਾਂ ਦਾ ਪ੍ਰਸੰਗ ਲਿਖਦੇ, ਨਿਹੰਗ ਸਿੰਘ ਮਹਾਂਪੁਰਖ ਸੀ। ਡੱਲ ਤੇ ਵਾਂ ਪਿੰਡ ਨੇ ਦੋ ਮਾਝੇ ਦੇ ਵਿੱਚ, ਤਰਨਤਾਰਨ ਸਾਹਿਬ ਦੇ ਇਲਾਕੇ 'ਚ ਵਾਂ ਪਿੰਡ ਦੇ ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਨਿਹੰਗ ਵਿਦੇਹੀ ਮਹਾਂਪੁਰਖ। ਕਹਿੰਦੇ ਇਹੋ ਜਿਹੇ ਮਹਾਂਪੁਰਖ ਭਾਈ ਰਤਨ ਸਿੰਘ ਜੀ ਲਿਖਦੇ ਵੀ ਜਦੋਂ ਲੜਾਈ ਜਾਰੀ ਹੋਣੀ ਨਾ ਰਸਤੇ 'ਚ ਕਿਸੇ ਦੇ ਘਰ ਨੂੰ, ਉਹਨੂੰ ਪੁੱਛਣਾ ਵੀ ਤੂੰ ਕਿੱਥੇ ਚੱਲੀ ਐ? ਉਹਨੇ ਕਹਿਣਾ ਫਲਾਣੇ ਪਿੰਡ। ਕਹਿੰਦਾ ਦੋ ਘੜੀਆਂ ਪਹਿਲਾਂ ਮੇਰੇ ਪੜਾਅ ਤੇ ਟਿਕ ਕੇ ਜਾ।
ਬਗਾਨੇ ਘਰ ਜਾਂਦੀ ਬਲਾ ਨੂੰ ਘਰ ਮੋੜ ਕੇ ਲਿਆਉਣਾ ਹਿੰਦੁਸਤਾਨ ਦੇ ਹਿੰਦੂ ਵੀਰਾਂ ਦੇ ਉੱਤੇ ਖਤਰਾ ਸੀ। ਤਿਲਕ ਤੇ ਜੰਜੂ ਖਤਰੇ 'ਚ ਸੀ, ਮੰਦਰ ਢਾਏ ਜਾ ਰਹੇ ਸਨ। 14 ਵਫਦਾਂ ਦੇ ਵਿਦਵਾਨਾਂ ਦਾ, ਇੱਕ ਪੰਡਤਾਂ ਦਾ ਵਿਦਵਾਨਾਂ ਦਾ ਗਰੋਹ ਜਾਂ ਗਰੁੱਪ ਕਹਿ ਲਈਏ, ਉਹ ਇਕੱਠੇ ਹੋ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਬੇਨਤੀ ਕਰਦੇ, ਮਹਾਰਾਜ ਸਾਡਾ ਧਰਮ ਬਚਾਓ। ਤੇ ਗਰੀਬ ਨਵਾਜ ਪਾਤਸ਼ਾਹ ਵੇਖੋ ਕਿੱਡੇ ਵੱਡੇ ਧੀਰਜ ਵਾਲੀ ਬਾਤ। ਗੁਰਦੇਵ ਕਹਿੰਦੇ ਔਰੰਗਜ਼ੇਬ ਨੂੰ ਕਹੋ ਸਾਡੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ, ਜੇ ਉਹ ਇਸਲਾਮ ਕਬੂਲ ਕਰ ਲੈਣ ਤੇ ਅਸੀਂ ਸਾਰੇ ਇਸਲਾਮ ਕਬੂਲ ਕਰ ਲਾਂਗੇ। ਪੂਰੇ ਹਿੰਦੁਸਤਾਨ ਦੇ ਲੱਖਾਂ ਹਿੰਦੂਆਂ ਵੱਲੋਂ ਔਰੰਗਜ਼ੇਬ ਦਾ ਧਿਆਨ ਸੀ, ਸਾਰਿਆਂ ਵੱਲੋਂ ਧਿਆਨ ਖਿੱਚ ਕੇ ਆਪਣੇ ਵੱਲ ਕਰ ਲਿਆ। ਇਹ ਕੇਵਲ ਜਗਤ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਰ ਸਕਦੇ ਸਨ। ਦਇਆਨਿਧ ਸੁਆਮੀ ਸਾਹਿਬ ਸੱਚੇ ਪਾਤਸ਼ਾਹ ਜਦੋਂ ਦਿੱਲੀ ਪਹੁੰਚੇ, ਔਰੰਗਜ਼ੇਬ ਬਾਦਸ਼ਾਹ ਨੇ ਗੁਰਦੇਵ ਨੂੰ ਪਹਿਲੀ ਮਿਲਣੀ 'ਚ ਬੜੇ ਪ੍ਰੇਮ ਨਾਲ ਮਿਲਣੀ ਕੀਤੀ, ਕਿਉਂਕਿ ਸਾਮ ਦਾਮ ਦੰਡ ਭੇਦ ਹੁੰਦੇ ਆ ਨੀਤੀ ਦੇ, ਵੀ ਪ੍ਰੇਮ ਨਾਲ ਗੱਲ ਕਰਕੇ ਵੇਖੀਏ ਸਾਮ ਦੇ ਨਾਲ ਗੱਲ ਬਣ ਜਾਏ। ਸਤਿਗੁਰੂ ਜੀ ਨੂੰ ਆਪਣੀ ਕਚਹਿਰੀ ਵਿੱਚ ਸੱਦਿਆ, ਕਹਿਣ ਲੱਗਾ ਗੁਰੂ ਜੀ ਮੈਂ ਚਾਹੁੰਦਾ ਵੀ ਦੋ ਧਰਮ ਚੱਲ ਰਹੇ ਨੇ ਹਿੰਦੁਸਤਾਨ ਦੀ ਧਰਤੀ ਤੇ, ਹਿੰਦੂ ਤੇ ਮੁਸਲਮਾਨ, ਦੋਵੇਂ ਆਪਸ ਵਿੱਚ ਲੜਦੇ ਭਿੜਦੇ ਐ, ਮੈਂ ਇੱਕ ਕਰ ਦੇਣਾ ਚਾਹੁੰਦਾ। ਮੈਂ ਬਾਦਸ਼ਾਹ ਹਾਂ, ਜਦੋਂ ਸਾਰਾ ਇੱਕੋ ਇਸਲਾਮ ਹੀ ਹੋ ਜਾਏਗਾ ਤੇ ਮਹਾਰਾਜ ਜੀ ਤੁਹਾਨੂੰ ਉਹਨਾਂ ਸਾਰਿਆਂ ਦਾ ਮੈਂ ਰਹਿਬਰ ਪੀਰ ਬਣਾ ਦਿਆਂਗਾ। ਗਰੀਬ ਨਵਾਜ ਪਾਤਸ਼ਾਹ ਜੀ ਕਹਿਣ ਲੱਗੇ, ਬਾਦਸ਼ਾਹ ਤੂੰ ਇਹ ਗੱਲ ਕਹਿ ਰਿਹਾ ਵੀ ਹਿੰਦੂ ਮੁਸਲਮਾਨ ਆਪਸ ਵਿੱਚ ਲੜਦੇ ਐ, ਇਹ ਦੱਸ ਤੇਰੇ ਪਿਓ ਦਾ ਮਜ਼ਹਬ ਕੀ ਸੀ ਜਿਹਨੂੰ ਕੈਦ ਕਰਕੇ ਪਾਣੀ ਤੋਂ ਵੀ ਤਰਸਾਉਂਦਾ ਰਿਹਾ, ਆਪਣੇ ਭਰਾਵਾਂ ਦਾ ਕਤਲ ਕੀਤਾ, ਭਰਾ ਦਾ ਸਿਰ ਵੱਢ ਕੇ ਪਿਓ ਦੇ ਜਨਮ ਦਿਨ ਤੇ ਉਹਨੂੰ ਤੋਹਫਾ ਦੇਣ ਵਾਲਿਆ, ਇਹ ਦੱਸ ਕਿ ਉਹ ਕਿਹੜੇ ਮਜ਼ਹਬ ਦੇ ਸੀ, ਕਿਹੜੇ ਧਰਮ ਦੇ ਸਨ? ਕਿ ਸ਼ੀਆ ਤੇ ਸੁੰਨੀ ਆਪਸ ਵਿੱਚ ਨਹੀਂ ਲੜਦੇ? ਨਾਲੇ ਤੇਰੀ ਮਰਜ਼ੀ ਦੀ ਕੀ ਬਾਤ ਹੈ, ਮਰਜ਼ੀ ਤਾਂ ਖੁਦਾ ਦੀ ਚੱਲਣੀ ਹੈ। ਔਰੰਗਜ਼ੇਬ ਝੱਟ ਬੋਲਿਆ, ਕਹਿੰਦਾ ਜੀ ਖੁਦਾ ਦੀ ਮਰਜ਼ੀ ਦਾ ਕਿਵੇਂ ਪਤਾ ਲੱਗੇ ਵੀ ਖੁਦਾ ਦੀ ਮਰਜ਼ੀ ਕੀ ਹੈ? ਕਿਉਂਕਿ ਔਰੰਗਜ਼ੇਬ ਨੂੰ ਤਾਂ ਇਹੀ ਸੀ ਨਾ ਵੀ ਮੈਂ ਜੋ ਕਰ ਰਿਹਾ ਸਹੀ ਕਰ ਰਿਹਾ, ਮੈਂ ਤਾਂ ਆਪਣੇ ਇਸਲਾਮ ਦਾ ਪ੍ਰਚਾਰ ਕਰ ਰਿਹਾ, ਆਪਣਾ ਧਰਮ ਵਧਾ ਰਿਹਾ, ਉਹ ਤਾਂ ਆਪਣੇ ਆਪ ਨੂੰ ਧਰਮੀ ਹੋਣ ਦਾ ਹੀ ਦਾਅਵਾ ਕਰ ਰਿਹਾ ਸੀ। ਇੱਕਦਮ ਉਤਸੁਕਤਾ ਨਾਲ ਬੋਲਿਆ, ਕਹਿਣ ਲੱਗਾ ਜੀ ਖੁਦਾ ਦੀ ਮਰਜ਼ੀ ਕੀ ਕਿਵੇਂ ਪਤਾ ਲੱਗੇ? ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ 7.5 ਮਣ ਕਾਲੀਆਂ ਮਿਰਚਾਂ ਮੰਗਾ, ਉਹਦਾ ਪਤਾ ਲੱਗ ਜਾਏਗਾ। ਮੰਗਾ ਲਈਆਂ, ਆਖਿਆ ਇਹਨਾਂ ਨੂੰ ਅੱਗ ਲਾ ਕੇ ਸਾੜੋ। ਸਾੜੀਆਂ ਗਈਆਂ ਮਿਰਚਾਂ ਸੜ ਕੇ ਸਵਾਹ ਰੂਪ ਹੋ ਗਈਆਂ। ਜਦੋਂ ਸਵਾਹ ਠੰਡੀ ਹੋਈ, ਪਾਤਸ਼ਾਹ ਆਖਿਆ ਇਹਨੂੰ ਛਾਣੋ। ਜਦੋਂ ਛਾਣੀਆਂ ਤੇ 3 ਸਾਬਤ ਮਿਰਚਾਂ ਬਾਕੀ ਬਚੀਆਂ।
ਪਾਤਸ਼ਾਹ ਕਹਿਣ ਲੱਗੇ, ਔਰੰਗਜ਼ੇਬ, ਆ ਖੁਦਾ ਦੀ ਮਰਜ਼ੀ ਹੈ। ਕਹਿਣ ਲੱਗਾ, ਮੈਨੂੰ ਸਮਝ ਨਹੀਂ ਆਈ ਵੀ ਇਹ ਤਿੰਨ ਸਬੂਤੀਆਂ ਮਿਰਚਾਂ ਤੁਸੀਂ ਆਪਣੀ ਕਰਾਮਾਤ ਨਾਲ ਰੱਖ ਲਈਆਂ। ਮਹਾਰਾਜ ਜੀ ਕਹਿੰਦੇ, ਨਹੀਂ, ਇਹ ਤਿੰਨ ਸਾਬਤ ਮਿਰਚਾਂ ਖੁਦਾ ਦੀ ਮਰਜ਼ੀ ਸਿੱਧ ਕਰ ਰਹੀਆਂ। ਕਹਿੰਦਾ ਜੀ ਮੈਨੂੰ ਸਮਝਾਓ ਕਿ ਖੁਦਾ ਦੀ ਮਰਜ਼ੀ ਕੀ ਹੈ। ਨੌਵੇਂ ਪਾਤਸ਼ਾਹ ਕਹਿਣ ਲੱਗੇ, ਔਰੰਗਜ਼ੇਬ, ਤੇਰੀ ਮਰਜ਼ੀ ਹੈ, ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ, ਖੁਦਾ ਦੀ ਮਰਜ਼ੀ ਹੈ ਉਹ ਦੋ ਤੋਂ ਤਿੰਨ ਕਰਨਾ ਚਾਹੁੰਦਾ ਹੈ। ਕਹਿਣ ਲੱਗਾ ਜੀ ਦੋ ਤੋਂ ਤਿੰਨ ਦਾ ਕੀ ਮਤਲਬ ਹੋਇਆ? ਗੁਰਦੇਵ ਕਹਿਣ ਲੱਗੇ, ਦਸਵੇਂ ਜਾਮੇ 'ਚ ਅਸੀਂ ਤੀਸਰਾ ਪੰਥ ਖਾਲਸਾ ਪੰਥ ਸਾਜਣਾ। ਦਹੂ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁਰ ਤੀਸਰਾ ਪੰਥ ਕੀਜੈ ਪ੍ਰਧਾਨੀ। ਮਹਾ ਤੇਜ ਸੀ, ਦੰਗੇ ਬਾਜ, ਲੜਨ ਮਰਨ ਤੇ ਕਰੇ ਨਾ ਲਾਜ। ਇਹੋ ਜਿਹਾ ਖਾਲਸਾ ਪੰਥ ਅਸੀਂ ਦਸਵੇਂ ਜਾਮੇ 'ਚ ਸਾਜਣਾ। ਇਹ ਤੀਸਰਾ ਪੰਥ ਅਕਾਲ ਪੁਰਖ ਪਰਮੇਸ਼ਰ ਦੀ ਮਰਜ਼ੀ ਦੇ ਨਾਲ ਇਸ ਸੰਸਾਰ 'ਚ ਪ੍ਰਗਟ ਹੋਣਾ। ਗੁਰਦੇਵ ਨੂੰ ਅਨੇਕਾਂ ਪ੍ਰਕਾਰ ਦੇ ਤਸੀਹੇ ਦਿੱਤੇ ਗਏ। ਅਨੇਕਾਂ ਤਸੀਹਿਆਂ ਨੂੰ ਝੱਲਦਿਆਂ ਹੋਇਆਂ ਗੁਰਦੇਵ ਅਡੋਲ ਰਹੇ। ਪਿੰਜਰੇ 'ਚ ਵੀ ਕੈਦ ਕੀਤਾ। ਸਾਹਿਬਾਂ ਦੇ ਨੇਤਰਾਂ ਦੇ ਸਾਹਮਣੇ ਗੁਰਦੇਵ ਦੇ ਪਿਆਰੇ ਭਾਈ ਮਤੀ ਦਾਸ ਸਾਹਿਬ ਜੀ ਨੂੰ ਆਰੇ ਨਾਲ ਚੀਰ ਦਿੱਤਾ ਗਿਆ। ਧੰਨ ਗੁਰੂ ਕਾ ਸਿੱਖ ਕਹਿੰਦੇ ਜਦੋਂ ਆਰੇ ਨਾਲ ਚੀਰਿਆ ਜਾ ਰਿਹਾ, ਜਪਜੀ ਸਾਹਿਬ ਦੀ ਅੰਮ੍ਰਿਤ ਬਾਣੀ ਦਾ ਜਾਪ ਕਰ ਰਹੇ ਸਨ। ਪਾਠ ਪਹੁੰਚਿਆ ਸੀ, ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਇੱਥੇ ਤੱਕ ਪਾਠ ਪਹੁੰਚਿਆ ਤੇ ਸਰੀਰ ਦੋ ਹਿੱਸਿਆਂ 'ਚ ਵੰਡਿਆ ਗਿਆ। ਭਾਈ ਸਾਹਿਬ ਜੀ ਦੇ ਵੇਖੋ, ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ ਦੀ ਉਦਾਹਰਣ ਗੁਰਬਾਣੀ ਚ ਆਉਂਦੀ ਕਿ ਮੱਛੀ ਟੁਕੜੇ ਟੁਕੜੇ ਹੋ ਕੇ ਵੀ ਪਾਣੀ ਦਾ ਸਨੇਹ ਨਹੀਂ ਛੱਡਦੀ। ਦੋ ਹਿੱਸਿਆਂ 'ਚ ਸਰੀਰ ਵੰਡਿਆ ਗਿਆ ਭਾਈ ਮਤੀ ਦਾਸ ਜੀ ਦਾ। ਰਹਿੰਦੀ ਪਾਵਨ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਜਾਪ ਉਹਨਾਂ ਦੇ ਦੋਨਾਂ ਸਰੀਰ ਦੇ ਹਿੱਸਿਆਂ ਵਿੱਚੋਂ ਹੁੰਦਾ। ਸਮਾਪਤੀ ਕਰਕੇ ਸ਼ਲੋਕ ਪੜ੍ਹ ਕੇ ਤਾਂ ਜਾ ਕੇ ਆਪਣਾ ਸਰੀਰ ਸ਼ਾਂਤ ਤੇ ਠੰਡਾ ਕੀਤਾ। ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ। ਜਦੋਂ ਭਾਈ ਦਿਆਲਾ ਜੀ ਨੂੰ ਦੇਗ ਦੇ ਪਾਣੀ 'ਚ ਉਬਾਲਣ ਲੱਗੇ, ਉਬਲਦਾ ਹੋਇਆ ਖੌਲਦਾ ਹੋਇਆ ਪਾਣੀ ਵੇਖ ਕੇ ਭਾਈ ਸਾਹਿਬ ਭਾਈ ਦਿਆਲਾ ਜੀ ਨੇ ਹੱਥ ਜੋੜੇ, ਧੰਨ ਗੁਰੂ ਅਰਜਨ ਦੇਵ ਸਾਹਿਬ ਨੂੰ ਯਾਦ ਕੀਤਾ। ਸ਼ਹੀਦਾਂ ਦੇ ਸਰਤਾਜ ਗੁਰਦੇਵ, ਮੇਰੇ ਤੋਂ ਪਹਿਲਾਂ ਲਾਹੌਰ ਦੀ ਧਰਤੀ ਤੇ ਆਪ ਜੀ ਨੂੰ ਇਸ ਉਬਲਦੀ ਦੇਗ ਦੇ ਪਾਣੀ 'ਚ ਉਬਾਲਿਆ ਗਿਆ। ਮੇਰੇ 'ਚ ਤਾਕਤ ਨਹੀਂ, ਮੇਰੇ 'ਚ ਤਾਣ ਨਹੀਂ ਕਿ ਮੈਂ ਤੁਹਾਡੀ ਬਰਾਬਰੀ ਕਰ ਸਕਾਂ, ਇਸ ਉਬਲਦੀ ਦੇਗ ਦੇ ਪਾਣੀ 'ਚ ਉਬਲ ਸਕਾਂ। ਉੱਥੇ ਵੀ ਪਾਤਸ਼ਾਹ ਤੁਸੀਂ ਉਬਲੇ ਸੋ, ਇੱਥੇ ਵੀ ਤੁਸੀਂ ਉਬਲਣਾ। ਇਹ ਅਰਦਾਸ ਕਰਕੇ ਜਦੋਂ ਭਾਈ ਦਿਆਲਾ ਜੀ ਉਬਲਦੀ ਦੇਗ ਦੇ ਪਾਣੀ 'ਚ ਬੈਠੇ, ਮਹਾਂਪੁਰਖ ਕਹਿੰਦੇ ਪ੍ਰਤੱਖ ਰੂਪ 'ਚ ਧੰਨ ਗੁਰੂ ਅਰਜਨ ਦੇਵ ਸਾਹਿਬ ਨੇ ਸੀਸ ਤੇ ਆ ਕੇ ਹੱਥ ਧਰਿਆ।
ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਮੱਘਰ ਸੁਦੀ ਪੰਚਮੀ ਦਾ ਖੂਨੀ ਸੂਰਜ ਚੜ੍ਹਿਆ। ਗਿਆਨੀ ਗਿਆਨ ਸਿੰਘ ਜੀ ਲਿਖਦੇ, ਉਹ ਕਹਿੰਦੇ ਇਦਾਂ ਜਾਪਦਾ ਕਿ ਖੂਨ ਦੀ ਲਾਲੀ ਲਾਲੀ ਨਹੀਂ, ਇਹਦੇ ਵਿੱਚੋਂ ਖੂਨ ਪਿਆ ਨੁੱਚੜਦਾ। ਮੱਘਰ ਸੁਦੀ ਪੰਚਮੀ ਦਾ ਖੂਨੀ ਸੂਰਜ ਚੜ੍ਹਿਆ, ਹਵਾ ਚੱਲਦੀ, ਹਨੇਰੀ ਚੱਲਦੀ, ਗਮਗੀਨ ਹੋ ਰਹੀ, ਮਾਨੋ ਧਰਤੀ ਕਹਿੰਦੀ ਆ ਮੈਂ ਗਰਕ ਹੋ ਜਾ। ਸਮਾਣੇ ਦਾ ਰਹਿਣ ਵਾਲਾ ਸੈਯਦ ਜਲਾਲੂਦੀਨ, ਜਿਹਦੇ ਹੱਥ ਵਿੱਚ ਨੰਗੀ ਸ਼੍ਰੀ ਸਾਹਿਬ ਹੈ, ਨੌਵੇਂ ਪਾਤਸ਼ਾਹ ਜੀ ਮਹਾਰਾਜ ਗੁਰਦੁਆਰਾ ਸੀਸਗੰਜ ਸਾਹਿਬ, ਉਹ ਖੂਹ ਅੱਜ ਵੀ ਮੌਜੂਦ ਹੈ। ਉਸ ਖੂਹ ਦੇ ਜਲ 'ਚ ਇਸ਼ਨਾਨ ਕੀਤਾ। ਜਲਾਲੂਦੀਨ ਨੂੰ ਕਿਹਾ ਸੀ ਕਿ ਅਸੀਂ ਜਪਜੀ ਸਾਹਿਬ ਦਾ ਪਾਠ ਕਰਾਂਗੇ, ਪਾਠ ਕਰਦਿਆਂ ਜਦੋਂ ਆਪਣਾ ਸੀਸ ਝੁਕਾਵਾਂਗੇ ਫਿਰ ਤੂੰ ਆਪਣਾ ਵਾਰ ਕਰੀਂ। ਪਾਤਸ਼ਾਹ ਜੀ ਮਹਾਰਾਜ ਜਪਜੀ ਸਾਹਿਬ ਦਾ ਪਾਠ ਪ੍ਰਾਰੰਭ ਕੀਤਾ। ਜਦੋਂ ਅਖੀਰਲੀਆਂ ਪੰਕਤੀਆਂ ਪੜ੍ਹੀਆਂ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕਹਿ ਕੇ ਸੀਸ ਝੁਕਾਇਆ। ਸੈਯਦ ਜਲਾਲੂਦੀਨ ਨੇ ਤਲਵਾਰ ਦਾ ਵਾਰ ਕੀਤਾ, ਜਿਵੇਂ ਕੋਈ ਸਿਹਰ ਜਿਹਾ ਹੀ ਹੋਇਆ ਹੋਵੇ। ਪਾਤਸ਼ਾਹ ਜੀ ਦਾ ਸੀਸ ਧੜ ਤੋਂ ਵੱਖਰਾ ਹੋਇਆ, ਹਨੇਰੀ ਚੱਲੀ, ਹਾਹਾਕਾਰ ਮਚ ਗਈ। ਕਲਗੀਧਰ ਜੀ ਉਸੇ ਸਮੇਂ ਦੇ ਮਾਹੌਲ ਨੂੰ ਵਰਣਨ ਕਰਦੇ ਨੇ, ਹੈ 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 ਸਭ ਜਗ ਭਇਓ। ਲੋਕਾਂ ਦੀਆਂ ਜ਼ੁਬਾਨਾਂ ਤੋਂ ਇਹ ਬੋਲ ਨਿਕਲੇ, ਇਹ ਸ਼੍ਰੀ ਸਾਹਿਬ, ਇਹ ਤਲਵਾਰ ਨੌਵੇਂ ਪਾਤਸ਼ਾਹ ਦੇ ਸੀਸ ਤੇ ਨਹੀਂ ਚੱਲੀ, ਇਹ ਤਲਵਾਰ ਮੁਗਲਾਂ ਦੇ, ਇਹਨਾਂ ਤੁਰਕਾਂ ਦੇ ਰਾਜ ਭਾਗ ਦੀਆਂ ਜੜ੍ਹਾਂ ਤੇ ਚੱਲੀ ਹੈ। ਇਹ ਰਾਜ ਭਾਗ ਦੀਆਂ ਜੜ੍ਹਾਂ ਕੱਟੀਆਂ ਗਈਆਂ ਨੇ ਔਰ ਐਸੇ ਖਾਰੇ ਸਮੁੰਦਰ 'ਚ ਜਾ ਸੁੱਟੀਆਂ ਨੇ ਜਿਹੜੀਆਂ ਮੁੜ ਕੇ ਹਿੰਦੁਸਤਾਨ ਦੀ ਧਰਤੀ ਤੇ ਨਹੀਂ ਲੱਗਣਗੀਆਂ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੀ ਸ਼ਹਾਦਤ ਮਹਾਨ ਸ਼ਹਾਦਤ ਹੈ, ਲਾਸਾਨੀ ਸ਼ਹਾਦਤ ਹੈ। ਇਹ ਧਰਮ ਹੇਤ ਸਾਕਾ ਕੀਤਾ ਮੇਰੇ ਪਾਤਸ਼ਾਹ ਨੇ। ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਆਪਣਾ ਸਿਰ ਨਹੀਂ ਤਿਆਗਿਆ, ਨਿਸ਼ਚਾ ਨਹੀਂ ਤਿਆਗਿਆ। ਔਰੰਗਜ਼ੇਬ ਕਹਿੰਦਾ ਸਿਰ ਛੱਡ ਦਿਓ, ਪਾਤਸ਼ਾਹ ਕਹਿੰਦੇ ਸਿਰ ਕਰਕੇ ਤਾਂ ਸੂਰਮਾ ਹੋਈਦਾ, ਸਿਰ ਕਰਕੇ ਤਾਂ ਅੰਮ੍ਰਿਤ ਵੇਲੇ ਸਾਧਨਾ ਕਰੀਦੀ ਹੈ, ਸਿਰ ਕਰਕੇ ਹੀ ਬਾਣੀ ਪੜ੍ਹੀ ਜਾਂਦੀ ਹੈ, ਅਸੀਂ ਸਿਰ ਕਿਵੇਂ ਤਿਆਗ ਦਈਏ। ਐਸੇ ਗਰੀਬ ਨਵਾਜ ਪਾਤਸ਼ਾਹ ਜੀ ਦੀ ਸ਼ਤਾਬਦੀ ਦਾ ਦਿਹਾੜਾ ਮਨਾ ਰਹੇ ਹਾਂ। ਉੱਥੇ ਨਾਲ ਬਾਜਾਂ ਵਾਲੇ ਚੋਜੀ ਪ੍ਰੀਤਮ ਕਲਗੀਧਰ ਸੁਆਮੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ 350 ਸਾਲਾ ਗੁਰਿਆਈ ਪੁਰਬ ਵੀ ਹੈ। ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਦਿੱਲੀ ਦੀ ਧਰਤੀ ਤੋਂ ਹੀ ਗੁਰਦੇਵ ਨੇ ਗੁਰਿਆਈ ਭੇਜੀ ਸੀ। ਲੰਮੀ ਸਾਖੀ ਹੈ, ਸੰਗਤ ਅੰਮ੍ਰਿਤ ਵੇਲੇ ਤੋਂ ਬੈਠੀ ਹੈ, ਨਹੀਂ ਤਾਂ ਫਿਰ ਸੰਗਤ ਦੇ ਮਨ ਦੇ ਵਿੱਚ ਵੀ ਆ ਜਾਂਦਾ ਵੀ ਗਰਮੀ ਇੰਨੀ ਹੈ, ਇਹ ਭੋਗ ਹੀ ਨਹੀਂ ਪਾਉਂਦੇ। ਤੋ ਮੈਂ ਬਹੁਤੀ ਜ਼ਿਆਦਾ ਲੰਮੀ ਵਿਚਾਰ 'ਚ ਨਹੀਂ ਚੱਲਣਾ। ਮੇਰੇ ਤੋਂ ਪਹਿਲਾਂ ਇੱਕ ਤੋਂ ਇੱਕ ਚੜ੍ਹੰਦੀਆਂ ਮਹਾਂਪੁਰਖਾਂ ਨੇ ਬਹੁਤ ਅੰਮ੍ਰਿਤ ਵੇਲੇ ਤੋਂ ਬਚਨ ਬਿਲਾਸ ਤੁਹਾਡੇ ਨਾਲ ਸਾਂਝੇ ਕੀਤੇ ਹੈ। ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਗੁਰਿਆਈ ਪੁਰਬ ਹੈ।
ਜਿਨ੍ਹਾਂ ਨੇ ਗੁਰਤਾ ਗੱਦੀ ਦੇ ਤਖਤ ਤੇ ਬੈਠ ਕੇ 14 ਜੰਗਾਂ ਲੜੀਆਂ ਔਰ ਹਿੰਦੁਸਤਾਨ ਦੀ ਧਰਤੀ ਤੇ ਧਰਮ ਦੀ ਬਹਾਲੀ ਕੀਤੀ। ਮਹਾਂ ਕਵੀ ਜੀ ਲਿਖਦੇ ਐ, ਜੇ ਬਾਜਾਂ ਵਾਲੇ ਕਲਗੀਧਰ ਸੁਆਮੀ ਨਾ ਹੁੰਦੇ ਤਾਂ ਜਿਹੜੀ ਅੱਜ ਵੰਨ ਸੁਵੰਨਤਾ ਨਜ਼ਰ ਆਉਂਦੀ ਹਿੰਦੁਸਤਾਨ 'ਚ, ਵੱਖੋ ਵੱਖਰੇ ਮਜ਼ਹਬ ਧਰਮਾਂ ਦੇ ਸਥਾਨ, ਤਾਂ ਇਹ ਸਾਰੇ ਇੱਕੋ ਹੀ ਹੋ ਜਾਣੇ ਸਨ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਹੀ ਪਰਪੱਕ ਜਾਤੇ ਧਰਮ ਧਸਕ ਜਾਤੇ, ਬਰਨ ਗਰਕ ਜਾਤੇ ਸਾਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਕਲਗੀਆਂ ਵਾਲੇ ਪਾਤਸ਼ਾਹ ਜੀ ਦੇ 350 ਸਾਲਾ ਗੁਰਿਆਈ ਪੁਰਬ ਦੀਆਂ ਸਮੁੱਚੀਆਂ ਗੁਰੂ ਕੀਆਂ ਸਾਜੀਆਂ ਨਿਵਾਜੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਔਰ ਨੌਵੇਂ ਪਾਤਸ਼ਾਹ ਜੀ ਮਹਾਰਾਜ ਔਰ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਤੇ ਮਹਾਂਪੁਰਖਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਪੰਥ ਦੇ ਮਹਾਨ ਵਿਦਵਾਨ ਜਿੱਥੇ ਮਹਾਂਪੁਰਖ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਹਾਜ਼ਰ ਹਨ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਸਾਹਿਬ, ਉਹ ਵੀ ਆਪਣੀ ਸਮਸਤ ਫੌਜ ਸਮੇਤ ਹਾਜ਼ਰ ਹਨ। ਸਾਰਿਆਂ ਦੀਆਂ ਹਾਜ਼ਰੀਆਂ ਨੌਵੇਂ ਪਾਤਸ਼ਾਹ ਆਪਣੇ ਚਰਨਾਂ 'ਚ ਲਾਉਣ। ਇਹ ਸਾਰੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਸਹਿਤ ਸਾਰੀਆਂ ਜਥੇਬੰਦੀਆਂ, ਸਾਰੇ ਸੰਤ ਮਹਾਂਪੁਰਖ, ਸਭਾ ਸੁਸਾਇਟੀਆਂ ਦੇ ਸਹਿਯੋਗ ਨਾਲ ਉਲੀਕੇ ਗਏ ਹਨ। ਮੈਂ ਆਪਣੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਉਚੇਚੇ ਤੌਰ ਤੇ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਭਾਵੇਂ ਲੰਮੇਰੀ ਉਮਰ ਹੈ ਪਰ ਪਿੱਛੇ ਜਿਵੇਂ ਜਵਾਨ ਕੰਮ ਕਰਦੇ ਹੈ, ਕਿਉਂਕਿ ਗੁਰਮੁਖ ਬੁੱਢੇ ਕਦੇ ਨਾਹੀ। ਜਿਨ੍ਹਾਂ ਅੰਤਰ ਸੁਰਤ ਗਿਆਨ ਵਾਲੀ ਅਵਸਥਾ ਵਿੱਚ ਉਹਨਾਂ ਸਾਨੂੰ ਸਾਰਿਆਂ ਨੂੰ ਬੜਾ ਉਤਸ਼ਾਹ ਦਿੱਤਾ, ਸਾਰੀਆਂ ਜਥੇਬੰਦੀਆਂ ਨਾਲ, ਸਭਾ ਸੁਸਾਇਟੀਆਂ ਨਾਲ ਆਪ ਬਹਿ ਕੇ ਮੀਟਿੰਗਾਂ ਕੀਤੀਆਂ। ਉਹਦੇ ਸਾਰਾ ਸਮਾਗਮ ਜੇ ਕਾਮਯਾਬ ਹੋਇਆ ਤਾਂ ਉਹਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਉਹਨਾਂ ਦਾ ਵੱਡਾ ਸਹਿਯੋਗ ਹੈ। ਸਾਰੇ ਪ੍ਰਚਾਰਕ ਵੀਰਾਂ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਨੇ, ਇਹਨਾਂ ਸਾਰਿਆਂ ਨੇ ਉਚੇਚੇ ਤੌਰ ਤੇ ਗਿਆਨੀ ਸਰਬਜੀਤ ਸਿੰਘ ਜੀ ਢੋਟੀਆਂ, ਇਹ ਕਈ ਦਿਨਾਂ ਤੋਂ ਇੱਥੇ ਹਾਜ਼ਰ ਪਿੰਡਾਂ ਨਗਰਾਂ ਵਿੱਚ ਵਿਚਰ ਕੇ ਸਤਿਗੁਰਾਂ ਦੀ ਸ਼ਤਾਬਦੀ ਦਾ ਸੁਨੇਹਾ ਦਿੱਤਾ ਹੈ। ਮੈਨੇਜਰ ਸਾਹਿਬ ਸਰਦਾਰ ਭਾਗ ਸਿੰਘ ਜੀ, ਗਿਆਨੀ ਪ੍ਰਨਾਮ ਸਿੰਘ ਜੀ, ਗਿਆਨੀ ਹਰਵਿੰਦਰ ਸਿੰਘ ਜੀ, ਗਿਆਨੀ ਫੂਲਾ ਸਿੰਘ ਜੀ। ਮੈਂ ਕੱਲ੍ਹ ਇਹਨਾਂ ਨੂੰ ਬੇਨਤੀ ਕਰ ਰਿਹਾ ਸੀ ਅੱਜ ਵੀ ਕਿ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਖੁਸ਼ੀ ਵਾਸਤੇ ਨਹੀਂ ਇਹ ਸਮਾਗਮ ਕਰ ਰਹੇ, ਆਮ ਕਰਕੇ ਜਦੋਂ ਪ੍ਰਬੰਧ ਵਿੱਚ ਅਸੀਂ ਕੰਮ ਕਰਦੇ ਹਾਂ ਤਾਂ ਉਦੋਂ ਹੁੰਦਾ ਵੀ ਜਿਹੜੇ ਸਾਡੇ ਤੋਂ ਵੱਡੇ ਸੀਨੀਅਰ ਨੇ ਉਹ ਸਾਨੂੰ ਸ਼ਾਬਾਸ਼ ਦੇਣ। ਮੈਂ ਬੇਨਤੀ ਕੀਤੀ ਸੀ ਮੈਨੇਜਰ ਸਾਹਿਬ ਹੋਣਾਂ ਨੂੰ ਵੀ ਕਿ ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਸ਼ਾਬਾਸ਼ ਲੈਣ ਲਈ ਇਹ ਸਮਾਗਮ ਨਹੀਂ ਕਰ ਰਹੇ, ਉੱਦਮ ਕਰ ਰਹੇ। ਅਸੀਂ ਜਗਤ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਕੂਕਰ ਹਾਂ, ਉਹਨਾਂ ਦੇ ਦਰ ਦਾ ਖਾਨੇ ਹਾਂ, ਉਹਨਾਂ ਦੀਆਂ ਖੁਸ਼ੀਆਂ ਵਾਸਤੇ, ਉਹਨਾਂ ਦੀਆਂ ਬਖਸ਼ਿਸ਼ਾਂ ਵਾਸਤੇ ਸਾਰੇ ਇਹ ਸੇਵਾਵਾਂ ਨਿਭਾ ਰਹੇ ਹਾਂ। ਇਹੀ ਮਨਸਾ, ਇਹੀ ਭਾਵਨਾ ਸਾਡੇ ਸਾਰਿਆਂ ਦੇ ਹਿਰਦਿਆਂ 'ਚ ਹੋਣੀ ਚਾਹੀਏ। ਵਿਅਕਤੀ ਵਿਸ਼ੇਸ਼ਾਂ ਦੀ ਖੁਸ਼ੀ ਨਹੀਂ ਲੈਣੀ, ਖੁਸ਼ੀ ਗੁਰੂ ਦੀ ਲੈਣੀ ਹੈ। ਜਵਾਬ ਗੁਰੂ ਦੀ ਦਰਗਾਹ ਦੇ ਵਿੱਚ ਅਸੀਂ ਦੇਣਾ, ਬੰਦਿਆਂ ਨੇ ਤਾਂ ਉੱਥੇ ਖੜੇ ਹੀ ਨਹੀਂ ਹੋਣਾ। ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੇ ਸਪਸ਼ਟ ਲਫ਼ਜ਼ਾਂ 'ਚ ਜਦੋਂ ਭਾਈ ਗੁਰਦਿੱਤਾ ਸਾਹਿਬ ਤੇ ਮੇਰੇ ਵਡੇਰੇ ਭਾਈ ਸਾਹਿਬ ਭਾਈ ਊਧਾ ਰਠੌਰ ਜੀ ਨੂੰ ਕਿਹਾ ਨਾ ਕਿ ਤੁਸੀਂ ਜਾਓ ਇੱਥੋਂ, ਹੁਣ ਚਲੇ ਜਾਓ, ਕਹਿੰਦੇ ਜੀ ਬੇੜੀਆਂ ਪਈਆਂ ਹਨ। ਮਹਾਰਾਜ ਜੀ ਕਹਿੰਦੇ ਵਾਹਿਗੁਰੂ ਕਹੋ ਜਾਓ, ਤੁਸੀਂ ਹੋਰ ਕੰਮ ਕਰਨੇ ਹਨ। ਜਾਣ ਲੱਗੇ ਤੇ ਵਾਹਿਗੁਰੂ ਕਿਹਾ ਤੇ ਬੇੜੀਆਂ ਖੁੱਲ ਗਈਆਂ ਤੇ ਨਮਸਕਾਰ ਕੀਤੀ ਨੌਵੇਂ ਪਾਤਸ਼ਾਹ ਨੂੰ। ਤੇ ਗੁਰਦੇਵ ਨੇ ਸ਼ਲੋਕ ਪੜ੍ਹਿਆ ਸੀ ਜਿਹੜਾ ਦਾਸ ਨੇ ਮੰਗਲ 'ਚ ਪੜ੍ਹਿਆ, ਸੰਗ ਸਖਾ ਸਭ ਤਜ ਗਏ, ਕੋ ਨ ਨਿਭਇਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁ। ਜਦੋਂ ਪਾਤਸ਼ਾਹ ਨੇ ਸ਼ਲੋਕ ਪੜ੍ਹਿਆ ਤੇ ਭਾਈ ਊਧੇ ਰਠੌਰ ਦੀ ਤੇ ਭਾਈ ਗੁਰਦਿੱਤਾ ਸਾਹਿਬ ਦੀ ਧਾਹ ਨਿਕਲ ਗਈ। ਪਾਤਸ਼ਾਹ ਆਪ ਹੀ ਕਹਿੰਦੇ ਹੋ ਜਾਣ ਨੂੰ ਤੇ ਹੁਣ ਆਪ ਹੀ ਇਹ ਬਚਨ ਉਚਾਰਦੇ ਜੇ। ਗੁਰਦੇਵ ਕਹਿਣ ਲੱਗੇ ਸੱਚ ਹੈ, ਜਿੱਥੇ ਨਿਰੰਕਾਰ ਦੇ ਘਰ ਦੀ ਖੇਡ ਵਰਤਦੀ ਹੈ ਉੱਥੇ ਕੇਵਲ ਅਕਾਲ ਪੁਰਖ ਤੋਂ ਬਿਨਾਂ ਕੋਈ ਦੂਸਰਾ ਸਹਾਈ ਨਹੀਂ ਹੈ। ਗੁਰੂ ਪਾਤਸ਼ਾਹ ਜੀ ਦੀ ਟੇਕ, ਸਤਿਗੁਰਾਂ ਦਾ ਆਸਰਾ, ਸਤਿਗੁਰਾਂ ਦਾ ਭਰੋਸਾ ਆਪਣੇ ਹਿਰਦੇ ਵਿੱਚ ਰੱਖ ਕੇ, ਗੁਰੂ ਪੰਥ ਦਾ ਦਰਦ ਹਿਰਦੇ 'ਚ ਵਸਾ ਕੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਤਨ ਮਨ ਧਨ ਕਰਕੇ ਸੇਵਾਵਾਂ ਕਰੀਏ। ਆਪਸੀ ਵਿਤਕਰੇ ਭੇਦ ਭਾਵ ਦੀਆਂ ਬਿਰਤੀਆਂ ਮਿਟਾ ਕੇ ਇਕਜੁੱਟ ਹੋ ਕੇ, ਆਮ ਕਰਕੇ ਜਦੋਂ ਆ ਕਈ ਵਾਰੀ ਪਰਿਵਾਰਾਂ ਵਿੱਚ ਦੁਬਿਧਾ ਪੈ ਜਾਂਦੀ ਨਾ, ਲੜਾਈਆਂ ਪੜਾਈਆਂ ਹੋ ਜਾਂਦੀਆਂ ਹਨ, ਤੇ ਉਸ ਵੇਲੇ ਜਦੋਂ ਦੋ ਸਮੇਂ ਹੁੰਦੇ, ਇੱਕ ਖੁਸ਼ੀ ਦਾ ਤੇ ਗਮੀ ਦਾ, ਉਹ ਕਹਿੰਦੇ ਵੀ ਹੁਣ ਤਾਂ ਉਹਨਾਂ ਨੂੰ ਸੱਦ ਲਓ, ਗਮੀ ਦਾ ਸਮਾਂ ਜਾਂ ਖੁਸ਼ੀ ਦਾ, ਜੇ ਹੁਣ ਰਲ ਗਏ ਤਾਂ ਰਲ ਗਏ, ਜੇ ਹੁਣ ਵੀ ਨਾ ਰਲੇ ਤੇ ਰਲਣਾ ਹੀ ਕੋਈ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਮਨਾ ਰਹੇ ਹਾਂ 25 ਨਵੰਬਰ ਨੂੰ। ਜੇ ਹੁਣ ਸਾਰੇ ਇਕੱਠੇ ਹੋ ਜਾਂਗੇ, ਰਲ ਕੇ ਸ਼ਤਾਬਦੀ ਮਨਾ ਲਾਂਗੇ ਤੇ ਨੌਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣਾਂਗੇ।
ਤੇ ਜੇ ਹੁਣ ਵੀ ਨਾ ਰਲੇ ਤੇ ਫਿਰ ਖੁਆਰੀ ਹੁੰਦੀ ਚਲੀ ਜਾਣੀ ਹੈ, ਪਰ ਅਖੀਰ ਨੂੰ ਮਿਲਣਾ ਹੀ ਪੈਣਾ। ਖੁਆਰ ਹੋਏ ਸਭ ਮਿਲਾਂਗੇ। ਇਹ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਸੰਗਤਾਂ ਆਈਆਂ ਹਨ ਦੂਰੋਂ ਦੁਰੇਡਿਓਂ, ਪਟਿਆਲੇ ਸ਼ਹਿਰ ਦੀਆਂ, ਕਈ ਦਿਨਾਂ ਤੋਂ ਬੇਨਤੀਆਂ ਸੰਗਤਾਂ ਨੇ ਪ੍ਰਵਾਨ ਕੀਤੀਆਂ। ਸਟੇਜ ਤੇ ਬੈਠੇ ਸਾਰੇ ਮਹਾਂਪੁਰਖਾਂ ਦੀਆਂ ਹਾਜ਼ਰੀਆਂ ਸਕੱਤਰ ਸਾਹਿਬ ਨੇ ਲਵਾ ਦਿੱਤੀਆਂ ਹਨ। ਆਪ ਸਾਰੀਆਂ ਸੰਗਤਾਂ ਦੀ ਹਾਜ਼ਰੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਲੱਗ ਰਹੀ। ਸਾਰੀਆਂ ਸੰਗਤਾਂ ਨੂੰ ਗੁਰੂ ਘਰ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ ਜੀਓ ਆਇਆਂ ਹੈ। ਸਭ ਦੇ ਚਰਨਾਂ ਤੇ ਰੋਮ ਰੋਮ ਕਰਕੇ ਨਮਸਕਾਰ ਹੈ। ਔਰ ਇਹ ਬੇਨਤੀਆਂ ਕਰਦਾ ਹੋਇਆ, ਅਸੀਸਾਂ ਦੀ ਦਾਤ ਆਪ ਜੀ ਦੇ ਚਰਨਾਂ 'ਚੋਂ ਮੰਗਦਾ ਹੋਇਆ ਖਿਮਾ ਦਾ ਜਾਚਕ ਹਾਂ। ਲਾਗ ਤੇ ਦੀਵਾਨ ਰਹੈ, ਗਾਬ ਤੇ ਸੁਜਾਨ ਰਹੈ, ਝੂਲ ਤੇ ਨਿਸ਼ਾਨ ਰਹੈ ਪੰਥ ਮਹਾਰਾਜ ਕੇ। ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।